ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੇ ਤੁਸੀਂ ਇੰਡੀਆ 'ਚ ਰਹਿੰਦੇ ਹੋ ਫਿਰ ਤਾਂ ਤੁਹਾਨੂੰ ਸਾਰੇ ਮਾਹੌਲ ਦਾ ਪਤਾ ਹੈ ਕਿਵੇਂ ਸਾਡੀਆਂ ਫੈਮਲੀਆਂ ਉੱਥੇ ਟ੍ਰੇਨ 'ਚ ਸਫ਼ਰ ਕਰਦੀਆਂ, ਇਕੱਠੇ ਬੈਠ ਕੇ ਖਾਣਾ ਖਾਂਦੇ ਪਏ ਬੜੇ ਪਿਆਰ ਨਾਲ। ਕੋਈ ਉੱਪਰਲੀ ਸੀਟ 'ਤੇ ਬੈਠਾ, ਕੋਈ ਥੱਲੇ ਸੀਟ 'ਤੇ ਬੈਠਾ, ਬੱਚੇ ਵੀ ਨਾਲ ਹੈ, ਬੜਾ ਇੰਜੋਏ ਕਰਦੇ, ਸਫ਼ਰ ਮਹਿਸੂਸ ਨਹੀਂ ਹੁੰਦਾ ਕਿਵੇਂ ਬੀਤ ਜਾਂਦਾ ਹੈਗਾ। ਅਤੇ ਬਾਕੀ ਜੇ ਤੁਸੀਂ ਬਾਹਰ ਰਹਿੰਦੇ ਹੋ, ਜਦੋਂ ਤੁਸੀਂ ਇੰਡੀਆ ਜਾਂਦੇ ਹੋ, ਤੁਹਾਨੂੰ ਬੜਾ ਮਹਿਸੂਸ ਹੁੰਦਾ ਓਪਰਾਪਨ ਜੇ ਵੀ ਕਿਸ ਤਰ੍ਹਾਂ ਦੀ ਲਾਈਫ ਹੈਗੀ, ਬੜੀ ਅੱਛੀ ਲਾਈਫ ਹੈ। ਜਿਹੜੇ ਇਕੱਠੀ ਫੈਮਿਲੀ 'ਚ ਬੈਠ ਕੇ ਖਾਣਾ ਖਾਂਦੇ ਪਏ, ਭਾਵੇਂ ਘਰ ਹੋਣ, ਟ੍ਰੇਨ 'ਚ ਸਫ਼ਰ ਕਰਨ, ਕਿਤੇ ਵੀ, ਇਹੋ ਜਿਹਾ ਮਾਹੌਲ ਤੁਹਾਨੂੰ ਬਾਹਰ ਦੇ ਮੁਲਕਾਂ 'ਚ ਨਹੀਂ ਮਿਲਣਾ। ਇੱਥੇ ਦੋਸਤੋ ਪੈਸੇ ਜ਼ਰੂਰ ਇਕੱਠੇ ਕਰ ਲੈਂਦੇ ਲੋਕੀ, ਡਾਲਰ ਪੌਂਡ ਇਹ ਰੁੱਖਾ ਪਾਣੀ ਜੇ। ਸਾਰੀ ਫੈਮਿਲੀ ਨੇ ਇਕੱਠੇ ਕੀ ਖਾਣਾ ਖਾਣਾ ਹੈ, ਮੀਆਂ ਬੀਵੀ ਇਕੱਠੇ ਬੈਠ ਕੇ ਘਰ ਖਾਣਾ ਨਹੀਂ ਖਾਂਦੇ। ਆਦਮੀ ਕੰਮ 'ਤੇ ਆ ਰਿਹਾ, ਜਨਾਨੀ ਘਰ ਹੈ, ਜਨਾਨੀ ਕੰਮ 'ਤੇ ਜਾ ਰਹੀ, ਆਦਮੀ ਘਰ ਹੈ। ਬੱਚੇ ਵੀ ਬਸ ਵਿਚਾਰੇ ਮਿਸ ਕਰਦੇ ਵੇ ਕਦੀ ਮਾਂ ਨੂੰ, ਕਦੀ ਪਿਓ ਨੂੰ। ਪਤਾ ਲੱਗਦਾ ਨਹੀਂ ਇਕੱਠੇ ਕਦੋਂ ਇਹਨਾਂ ਨੇ ਹੋਣਾ ਕਦੇ ਵੀਕਐਂਡ 'ਤੇ, ਉਹ ਵੀ ਜੇ ਓਵਰ ਟਾਈਮ ਨਾ ਲੱਗੇ ਤੇ ਇਹ ਹਾਲ ਜੇ। ਬੱਚੇ ਵੀ ਦੁਖੀ ਅਤੇ ਬਾਹਰ ਲੋਕੀ ਵੀ ਦੁਖੀ ਹੈ। 20% ਸਹੀ ਹੋਣਗੇ ਬਾਕੀ।